ਕਿਸਾਨੀ union ਦੇ ਆਗੂਆਂ ਨੂੰ ਪੂਰੇ ਪੰਜਾਬ ਵਿੱਚ ਦੇਰ ਰਾਤ ਘਰਾਂ ਤੋਂ ਚੁੱਕਿਆ ਗਿਆ ਗੁਰਦਾਸਪੁਰ ਵਿੱਚ ਵੀ ਸੰਯੁਕਤ ਕਿਸਾਨ ਮੋਰਚਾ ਦੇ ਚਾਰ ਕਿਸਾਨਾਂ ਨੂੰ ਦੇਰ ਰਾਤ ਘਰੋਂ ਚੁੱਕ ਲਿਆ ਗਿਆ ਜਿਸ ਤੋਂ ਬਾਅਦ ਕਿਸਾਨਾਂ ਨੇ SSP ਦਫਤਰ ਗੁਰਦਾਸਪੁਰ ਦਾ ਕਰਾਉ ਕਰਦੇ ਹੋਏ aarop ਲਗਾਇਆ ਕਿ ਬੀਤੇ ਕੱਲ ਮੁੱਖ ਮੰਤਰੀ ਪੰਜਾਬ ਨਾਲ ਚੰਡੀਗੜ੍ਹ ਵਿਖੇ ਹੋਈ ਮੀਟਿੰਗ ਵੇਖਿਆ ਰਹਿਣ ਤੋਂ ਬਾਅਦ ਚੰਡੀਗੜ੍ਹ ਵਿਖੇ ਦਿੱਤੇ ਜਾ ਰਹੇ ਪੰਜ ਮਾਰ ਦੇ ਧਰਨੇ ਨੂੰ ਅਸਫਲ ਕਰਨ ਲਈ ਪੰਜਾਬ ਸਰਕਾਰ ਨੇ ਇਹ ਚਾਲ ਖੇਡੀ ਹੈ ਜੋ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਜੀ ਅਰਨਜੀਤ ਸਿੰਘ ਪਿੰਡ ਔਲਕ ਬੇਟ ਸਾਡੇ ਜਿਹੜੇ ਚਾਰ ਕਿਸਾਨ ਚੁੱਕੇ ਗਏ ਨੇ ਮਨੋਰ ਸਿੰਘ ਕਾਨੂੰਨਾਨ ਕਸ਼ਮੀਰ ਸਿੰਘ ਜਸਬੀਰ ਸਿੰਘ ਤੇ ਇੱਕ ਹੋਰ ਕਿਸਾਨ ਚਾਰ ਕਿਸਾਨ ਚੁੱਕੇ ਗਏ ਨੇ ਤੇ ਜਿਨ੍ਹਾਂ ਦਾ ਵਾਸਤੇ ਆਪਾਂ ਐਸਐਸਪੀ ਦਫਤਰ ਉਹਨਾਂ ਨਾਲ ਗੱਲ ਕਰਨ ਆਏ ਆ ਅਗਰ ਉਹਨਾਂ ਨੂੰ ਨਾ ਛੱਡਿਆ ਗਿਆ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਲਾ ਕੇ ਉਹਨਾਂ ਨੂੰ ਵਿਚੜਾਵਾਂਗੇ ਤੇ ਕੱਲ੍ਹ ਵਾਸਤੇ ਵੀ ਲੋਕਾਂ ਨੂੰ ਲਾਮਬੰਦ ਕਰਾਂਗੇ ਤੇ ਆਪਾਂ ਉੱਥੇ ਵੱਧ ਤੋਂ ਵੱਧ ਪਬਲਿਕ ਲੈ ਕੇ ਜਾਵਾਂਗੇ ਚੰਗੀ ਅਰਨਜੀਤ ਕਰਨ ਜਿਹੜੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਏ ਤੇ ਉਹਨਾਂ ਸਾਡੀ ਗੱਲ ਨਹੀਂ ਸੁਣੀ ਉਹਨਾਂ ਤੇ ਜਾਓ ਜੋ ਕਰਨਾ ਕਰ ਲੋ ਤੇ ਕਿਸਾਨ ਤਿਆਰੀ ਕਰ ਰਹੇ ਹਨ ਉਹ ਅੰਦਾ ਮੈਂ ਧਰਨਾ ਲੱਗਣ ਨਹੀਂ ਦੇਣਾ ਕਿ ਪਬਲਿਕ ਜਿਹੜੀ ਉਹ ਜ਼ੋਰ ਨਾਲ ਪਹੁੰਚੇਗੀ ਹਾਂ ਉਹਨੇ ਅੱਧ ਵਿੱਚ ਮੀਟਿੰਗ ਛੱਡ ਦਿੱਤੀ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਿਹਦੇ ਕਾਰਨ ਇਹ ਗੱਲ ਛੱਲੀ ਅੱਗੇ ਫਿਰ ਉਹ ਵੱਡੇ ਲੈਵਲ ਤੇ ਆਪਾਂ ਸੰਘਰਸ਼ ਕਰਾਂਗੇ ਧਰਨੇ ਲਾਵਾਂਗੇ ਪੰਜਾਬ ਪੂਰਾ ਜਾਮ ਕਰਾਂਗੇ ਕਿਉਂਕਿ ਅਸ਼ਕਮ ਦੀ ਕਾਲ ਏ ਤੇ ਹਰ ਇੱਕ ਪਾਸੇ ਪੰਜਾਬ ਜਾਮ ਕੀਤਾ ਜਾਊਗਾ ਤੁਹਾਡਾ ਮੇਰਾ ਸਤਪਾਲ ਸਿੰਘ ਆ ਪਿੰਡ ਹੌਲਖਾ ਹਾਂਜੀ ਜਿਹੜੇ ਬੰਦੇ ਚੁੱਕੇ ਗਏ ਤੇ ਨਾਲ ਧਰਨੇ ਨੂੰ ਕੋਈ ਫਰਕ ਨਹੀਂ ਪਾਊਗਾ ਹਾਂਜੀ ਧਰਨਾ ਜਿਹੜਾ ਲਿਖਿਆ ਆ ਸਕਿਆ ਅਮਨੇ ਇਹ ਉਸੇ ਤਰ੍ਹਾਂ ਹੀ ਲੱਗੂਗਾ ਵੱਡੀ ਤعداد ਦੇ ਵਿੱਚ ਉੱਥੇ ਪਬਲਿਕ ਪਹੁੰਚੇਗੀ ਇਹਨਾਂ ਬੰਦਿਆਂ ਦੇ ਚੁੱਕੇ ਜਾਣ ਦੇ ਨਾਲ ਧਰਨੇ ਨੂੰ ਕੋਈ ਵੀ ਫਰਕ ਨਹੀਂ ਪਾਊਗਾ ਜੇ ਇਹ ਬੰਦੇ ਨਹੀਂ ਅੱਜ ਛੱਡਦੇ ਤੇ ਇਹਦਾ ਕੋਈ ਹੋਰ ਗਲਤ ਜਿਹੜਾ ਵਾ ਸਿੱਟਾ ਨਿਕਲੂਗਾ ਕਿਉਂਕਿ ਅਸੀਂ ਵੱਡੇ ਲੈਵਲ ਤੇ ਕੋਈ ਹਾਈਵੇ ਜਿਹੜਾ ਰੋਕੇ ਬਾਵਾਂਗੇ ਇਹ ਪ੍ਰਧਾਨ ਸਾਹਿਬ ਸਾਡੇ ਜੋ ਸਾਨੂੰ ਹੁਕਮ ਲਾਉਣਗੇ ਉਸ ਤਰੀਕੇ ਦੇ ਨਾਲ ਅਸੀਂ ਅੱਗੇ ਜਿਹੜਾ ਵਾ ਕਾਰਵਾਈ ਨੂੰ ਚਲਾਵਾਂਗੇ ਵਾਹਿਗੁਰੂ ਜੀ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸੋਨ ਕਟਾ ਮਾਝਾ ਖਾਸ ਸਕ ਕਮੇਟੀ ਦਾ ਜਿਲ੍ਹਾ ਪ੍ਰਧਾਨ ਜੋ ਮੁੱਖ ਮੰਤਰੀ ਨੇ ਅੱਜ ਕੀਤਾ ਇਹ ਬਹੁਤ ਮੈਰੀ ਸਤ ਸੰਗਤ ਸਭਾ ਜਿਵੇਂ ਦਾ ਕਰਦਾ ਇਹਨੂੰ ਪਤਾ ਹੀ ਆ ਕਿ ਇਹ ਤਾਂ ਨਾ ਤੇ ਮੋਦੀ ਸਰਕਾਰ ਨੂੰ ਜਿਹੜਾ ਵਕਤ 13 ਮਹੀਨੇ ਬੈ ਕੇ ਦਿੱਲੀ ਹਰਾ ਕੇ ਆਏ ਆ ਪੰਜਾਬ ਦੇ ਦਾ ਮੁੱਖ ਮੰਤਰੀ ਯਾਰ ਪੰਜਾਬ ਦੀ ਤਾਂ ਗੱਲ ਹੀ ਕੋਈ ਨਹੀਂ ਸੀ ਕਿ ਇੱਥੇ ਦਾ ਆਉਣਾ ਜਿਹੜਾ ਰੋ ਚੰਡੀਗੜਾ ਹੋਏਗਾ ਇਹ ਡੱਬਣ ਵਾਲੇ ਨਹੀਂਗੇ ਮੈਂ ਸਿਆਪ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਦੁਬਾਰੀ ਜਾਣਾ ਪਿਆਰ ਦਾ ਬੰਨਣ ਵਾਲੇ ਲੋਕ ਵਾ ਮੈਂ ਬੇਨਤੀ ਕਰਦਾ ਵੀ ਸਾਰੇ ਜਿਹੜੇ ਸਾਡੇ ਕਿਸਾਨ ਆ ਕੋ ਸਿੰਧੂਰਤ ਮੋਰਚੇ ਤੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਰਿਹਾ ਕਰੋ ਤੇ ਉਹਨਾਂ ਨੂੰ ਟਰਨ ਲਾਉਣ ਦਾ ਤੇ ਉੱਥੇ ਸਾਡੇ ਜਿਹੜੇ ਜਾਇਜ਼ ਮੰਗਾਂ ਉਹ ਮੰਨੋ ਕਿ ਤੁਹਾਨੂੰ 92 ਐਮਐਲਏ ਕਰਕੇ ਨਹੀਂ ਦਿੱਤੇ ਵੀ ਜਿਹੜੇ ਲੋਕਾਂ ਨੂੰ ਘਰਾਂ ਚੋਂ ਜੜ ਬੰਦ ਕਰੋ ਇੱਕ ਕਰਕੇ ਬੇਨਤੀ ਆ ਬਾੜ ਸਰਕਾਰ ਨੂੰ ਵੀ ਸਾਡੇ ਜਿਹੜੇ ਬੰਦੇ ਆ ਜਿਹੜੇ ਅਰੈਸਟ ਕੀਤੇ ਉਹਨਾਂ ਨੂੰ ਛੱਡੋ ਨਹੀਂ ਤੇ ਸਾਰੇ ਪੰਜਾਬ ਦੇ ਰੋਡ ਸ਼ਾਮ ਤੱਕ ਜਿਹੜੇ ਜਾਮ ਕਰ ਦਿਆਂਗੇ ਸਿੰਧੂਰਤ ਮੋਰਚੇ ਵਾਲੋਂ ਇਹ ਕਾਲ ਆ ਚੱਲੀ ਆ ਸਾਰੇ ਪੰਜਾਬ ਦੇ ਜਿਹੜੇ ਰੋਲ ਸ਼ਾਮ ਕਰਾਂਗੇ ਤੇ ਫਿਰ ਮਾਨ ਨੂੰ ਸਰਕਾਰ ਨੂੰ ਜਿਹੜਾ ਘਰੋਂ ਨਿਕਲਣਾ ਉਹ ਬੰਦ ਔਖਾ ਹੋ ਜਾਊਗਾ ਹਾਂ ਅਸੀਮ ਸਿੰਘ ਪਿੰਡ ਡੇਰੀਵਾਲ ਮਾਝਾ ਕਿਸਾਨ ਸੰਘਰਸ਼ ਕਮੇਟੀ ਲੋਕਦੇਦਾਰ ਕਾਰਨ ਕੀ ਅਜੀ ਬੰਦੇ ਚੱਕਨ ਦਾ ਕਾਰਨ ਇਹੋ ਹੀ ਹੈ ਜੀ ਅੱਜ ਹੀ ਪਤੀਜੇ ਤੇ ਬੰਦੀਆਂ ਸੰਯੁਕਤ ਮੋਰਚੇ ਦੀ ਸਾਨੂੰ ਕਾਲ ਹੀ ਕਿ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮਨਾਉਣ ਵਾਸਤੇ ਜੇ ਸੀਐਮ ਸਾਨੂੰ ਨਹੀਂ ਟਾਈਮ ਦਿੰਦਾ ਤੇ ਅਹੀਂ ਪੰਜ ਫਰੀਕ ਨੂੰ ਜਿਹੜਾ ਵਾ ਚੰਡੀਗੜ੍ਹ ਧਰਨਾ ਲਾਵਾਂਗੇ ਅਣਮਿੱਥੇ ਸਮੇਂ ਲਈ ਹਾਂ ਉਹਦੇ ਵਿੱਚ 3 ਮਾਰਟ ਦਾ ਟਾਈਮ ਰੱਖ ਕੇ ਸੀਐਮ ਨੇ ਸਾਡੀ ਮੀਟਿੰਗ ਸੱਦੀ ਵੀ ਉੱਥੇ ਮੀਟਿੰਗ ਦੇ ਵਿੱਚ ਫੈਸਲਾ ਕਰੋ ਜੇ ਤੁਸੀਂ ਧਰਨਾ ਨਾ ਲਾਓ ਜਿਹਦੇ ਵਿੱਚ ਸਾਡੀਆਂ 14 ਮੰਗਾਂ ਸੀ 14 ਮੰਗਾਂ ਸੀ 6 ਸੱਤਾ ਮੰਗਾਂ ਤਾਂ ਕੀ ਗੱਲ ਸੀਮਤ ਹੀ ਰਹੀ ਆ 7 6 ਮੰਗਾਂ ਜਦੋਂ ਦੱਸਿਆ ਉਹਨੂੰ ਤੇ ਸੀਐਮ ਗਰੋਧ ਦੇ ਵਿੱਚ ਭੜਕ ਕੇ ਤੇ ਉੱਠ ਕੇ ਤੁਰ ਪਿਆ ਵੀ ਮੈਂ ਕੋਈ ਮੰਗ ਨਹੀਂ ਮੰਨਦਾ ਤੁਹਾਡੀ ਜਾਓ ਤੁਹਾਡੇ ਕੋਲ ਜੋ ਹੁੰਦਾ ਕਰ ਲਓ ਉਹਦੇ ਤੋਂ ਬਾਅਦ ਦੇ ਵਿੱਚ ਕੁਝ ਸਾਡੇ ਕਿਸਾਨ ਜਿਹੜੇ ਸੀ ਉਹ ਰੁਕੇ ਸੀ ਹਾਂ ਕਿਸਾਨ ਭਵਨ ਉੱਥੋਂ ਚੱਕਲੇ ਕੁਝ ਜਿਹੜੇ ਇਹ ਪਰਾਂ ਤੋਂ ਉਹਨਾਂ ਨੇ ਨજર ਬੰਦ ਕਰ ਲਿਆ ਤੇ ਅਸੀਂ ਉਹਨਾਂ ਨੂੰ ਛਡਾਉਣ ਵਾਸਤੇ ਇੱਥੇ ਆਪਣਾ ਜਿਹੜਾ ਪ੍ਰਦਰਸ਼ਨ ਕਰਨਾ ਵਾ ਪਹਿਲਾਂ ਗੱਲਬਾਤ ਕਰਾਂਗੇ ਐਸਐਸਪੀ ਦਫ਼ਤਰ ਤੇ ਜੇ ਮਤਲਬ ਸਾਡੀ ਨਹੀਂ ਸੁਣਵਾਈ ਹੁੰਦੀ ਤੇ ਫਿਰ ਅਸੀਂ ਕੋਈ ਹੋਰ ਸਟੈਪ ਚੁੱਕਾਂਗੇ ਨੂੰ ਸਰਕਾਰ ਜਿਹੜੀ ਹੈ ਮਜਬੂਰ ਕਰਦੀ ਆ ਮਤਲਬ ਜੇ ਸਾਡੇ ਬੰਦੇ ਨਹੀਂ ਖੜਦੇ ਤੇ ਫਿਰ ਅਸੀਂ ਆਪਣੀ ਮਜਬੂਰਤ ਦੌਰ ਜਤੇ ਕੋਈ ਨਵਾਂ ਸਟੈਪ ਜੋ ਸਾਨੂੰ ਪ੍ਰਧਾਨ ਸਭਾ ਦਾ ਆਰਡਰ ਹੋਗਾ ਕੋਈ ਰੋਡ ਜਮ ਕਰਨਾ ਪਊ ਜਾਂ ਨੂੰ ਰੋਡ ਜਮ ਕਰਨਾ ਪੈਦਾ ਤੇ ਫਿਰ ਕੱਤੀ ਜੱਥੇਬੰਦੀਆਂ ਪੂਰੇ ਪੰਜਾਬ ਦੇ ਵਿੱਚ ਪੂਰਾ ਹੋਰ ਜੋਰ ਜਿਹੜਾ ਕੋਈ ਸਾਰੇ ਰੋਡ ਜਮ ਕਰਕੇ ਅਸੀਂ ਆਪਣੇ ਸਾਥੀ ਫਿਟਾਵਾਂਗੇ ਪ੍ਰਾਪਤੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ